ਘੋਗੜ ਕਾਂ। ਇੱਕ ਵਾਰ ਦੀ ਗੱਲ ਹੈ, ਇੱਕ ਘੋਗੜ ਕਾਂ ਇੱਕ ਦਰਖਤ ਦੀ ਟਾਹਣੀ ਤੇ ਬੈਠਾ ਸੀ। ਅਚਾਨਕ ਉਸ ਨੂੰ ਲੱਗਣ ਲੱਗਾ ਕਿ ਉਸ ਦੀ ਜ਼ਿੰਦਗੀ ਮਜ਼ੇਦਾਰ ਨਹੀਂ ਹੈ, ਪਰ ਹੋਰ ਸਾਰੇ ਜੀਵ ਤਾਂ ਬੜੇ ਖੁਸ਼ ਹਨ, ਕੇਵਲ ਉਹੀ ਦੁਖੀ ਹੈ। ਉਸੇ ਦਰਖਤ ਦੇ ਹੇਠਾਂ ਇੱਕ ਸਾਧੂ ਬੈਠੇ ਹੋਏ ਸਨ। ਸਾਧੂ ਦੇ ਚਿਹਰੇ ਦੇ ਉੱਤੇ ਘੋਗੜ ਕਾਂ ਦੀ ਅੱਖ ਦਾ ਇੱਕ ਅੱਥਰੂ ਡਿੱਗਾ। ਸਾਧੂ ਜੀ ਨੇ ਉੱਪਰ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਇੱਕ ਘੋਗੜ ਕਾਂ ਬੈਠਾ ਰੋ ਰਿਹਾ ਹੈ। ਸਾਧੂ ਜੀ ਨੇ ਉਸ ਨੂੰ ਪੁੱਛਿਆ, ਕੀ ਗੱਲ ਹੈ ਮਿੱਤਰਾ, ਤੂੰ ਰੋ ਕਿਉਂ ਰਿਹਾ ਹੈ? ਘੋਗੜ ਕਾਂ ਕਹਿਣ ਲੱਗਾ, ਹੇ ਮਹਾਤਮਾ ਜੀ, ਮੈਂ ਤਾਂ ਰੋ ਰਿਹਾ ਹਾਂ ਕਿਉਂਕਿ ਕੋਈ ਵੀ ਮੈਨੂੰ ਪਸੰਦ ਨਹੀਂ ਕਰਦਾ। ਸਭ ਮੈਨੂੰ ਹਾਤ ਹਾਤ ਕਰਕੇ ਉਡਾ ਦਿੰਦੇ ਹਨ। ਲੱਗਦਾ ਹੈ ਸਭ ਮੇਰੇ ਨਾਲ ਨਫ਼ਰਤ ਕਰਦੇ ਹਨ। ਇਹੋ ਜਿਹੀ ਜ਼ਿੰਦਗੀ ਦਾ ਕੀ ਫਾਇਦਾ? ਉਸ ਦੀਆਂ ਗੱਲਾਂ ਸੁਣ ਕੇ ਸਾਧੂ ਜੀ ਦੇ ਮਨ ਵਿੱਚ ਉਸ ਦੇ ਲਈ ਬਹੁਤ ਪਿਆਰ ਤੇ ਤਰਸ ਜਾਗਿਆ। ਉਹਨਾਂ ਨੇ ਕਿਹਾ, ਮਿੱਤਰਾ, ਸਾਨੂੰ ਹਰ ਹਾਲ ਵਿੱਚ ਖੁਸ਼ ਰਹਿਣਾ ਚਾਹੀਦਾ ਹੈ। ਘੋਗੜ ਕਾਂ ਨੂੰ ਇਹ ਸਿਆਣੀ ਗੱਲ ਸਮਝ ਨਾ ਆਈ ਅਤੇ ਉਹ ਰੋਈ ਗਿਆ, ਰੋਈ ਗਿਆ। ਫਿਰ ਸਾਧੂ ਜੀ ਨੇ ਕਿਹਾ, ਦੁਖੀ ਨਾ ਹੋ। ਅੱਛਾ ਦੱਸ, ਤੂੰ ਕੀ ਬਣਨਾ ਚਾਹੁੰਦਾ ਹੈ? ਮੈਂ ਮੰਤਰ ਮਾਰ ਕੇ ਤੈਨੂੰ ਉਹੀ ਬਣਾ ਸਕਦਾ ਹਾਂ। ਘੋਗੜ ਕਾਂ ਕਹਿਣ ਲੱਗਾ, ਹੇ ਮਹਾਤਮਾ ਜੀ, ਹੋ ਸਕੇ ਤਾਂ ਮੈਨੂੰ ਹੰਸ ਬਣਾ ਦਿਓ। ਸਾਧੂ ਜੀ ਕਹਿਣ ਲੱਗੇ, ਠੀਕ ਹੈ, ਮੈਂ ਤੈਨੂੰ ਹੰਸ ਬਣਾ ਦਿਆਂਗਾ, ਪਰ ਪਹਿਲਾਂ ਹੰਸ ਕੋਲ ਜਾ ਕੇ ਪੁੱਛ ਕਿ ਕੀ ਉਹ ਖੁਸ਼ ਹੈ? ਮੈਂ ਤੇਰੀ ਉਡੀਕ ਕਰਾਂਗਾ। ਘੋਗੜ ਕਾਂ ਖੁਸ਼ੀ-ਖੁਸ਼ੀ ਹੰਸ ਲੱਭਣ ਲਈ ਉੱਡ ਗਿਆ। ਛੇਤੀ ਹੀ ਉਸ ਨੂੰ ਇੱਕ ਤਲਾਅ ਵਿੱਚ ਇੱਕ ਹੰਸ ਤੈਰਦਾ ਹੋਇਆ ਦਿਸਿਆ। ਉਸਨੇ ਹੰਸ ਨੂੰ ਕਿਹਾ, ਤੂੰ ਕਿੰਨਾ ਸੋਹਣਾ ਦੁੱਧ ਵਰਗਾ ਹੈ। ਤੈਨੂੰ ਸਾਰੇ ਪਿਆਰ ਕਰਦੇ ਨੇ। ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਹੰਸ ਨੇ ਉਸ ਦੀ ਗੱਲ ਸੁਣ ਕੇ ਕਿਹਾ, ਨਹੀਂ ਮਿੱਤਰਾ, ਮੈਂ ਖੁਸ਼ ਨਹੀਂ ਹਾਂ। ਦੁਨੀਆ ਵਿੱਚ ਕਿੰਨੇ ਸਾਰੇ ਰੰਗ ਹਨ, ਭਲਾ ਚਿੱਟਾ ਵੀ ਕੋਈ ਰੰਗ ਹੈ? ਤੋਤੇ ਦੇ ਵੇਖੋ ਕਿੰਨੇ ਸੋਹਣੇ ਰੰਗ ਹੁੰਦੇ ਹਨ। ਉਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਵੇਗਾ। ਇਹ ਸੁਣ ਕੇ ਘੋਗੜ ਕਾਂ ਤੋਤੇ ਕੋਲ ਗਿਆ। ਉਸਨੇ ਉਹੀ ਸਵਾਲ ਤੋਤੇ ਤੋਂ ਪੁੱਛਿਆ ਕਿ ਤੂੰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੈ? ਅੱਗੋਂ ਤੋਤੇ ਨੇ ਦੁਖੀ ਦਿਲ ਨਾਲ ਕਿਹਾ, ਨਹੀਂ ਮਿੱਤਰਾ, ਮੈਨੂੰ ਤਾਂ ਲੋਕ ਪਿੰਜਰੇ ਵਿੱਚ ਕੈਦ ਕਰਨ ਲਈ ਫਿਰਦੇ ਹਨ। ਮੈਨੂੰ ਇਹੋ ਡਰ ਖਾਂਦਾ ਰਹਿੰਦਾ ਹੈ ਕਿ ਕਿਤੇ ਕੈਦ ਨਾ ਹੋ ਜਾਵਾਂ। ਮੇਰਾ ਖਿਆਲ ਹੈ ਕਿ ਮੋਰ ਹੀ ਦੁਨੀਆ ਦਾ ਸਭ ਤੋਂ ਖੁਸ਼ ਪੰਛੀ ਹੋਏਗਾ। ਉਸ ਦੇ ਰੰਗ ਵੀ ਮੇਰੇ ਨਾਲੋਂ ਕਿਤੇ ਵੱਧ ਹਨ। ਉਸ ਨੂੰ ਮੋਰ ਲੱਭਣ ਵਿੱਚ ਕਾਫੀ ਚਿਰ ਲੱਗ ਗਿਆ। ਲਓ ਜੀ, ਘੋਗੜ ਕਾਂ ਛੇਤੀ-ਛੇਤੀ ਮੋਰ ਕੋਲ ਗਿਆ ਅਤੇ ਉਹੀ ਸਵਾਲ ਪੁੱਛਿਆ। ਮੋਰ ਇੱਕ ਪਿੰਜਰੇ ਵਿੱਚ ਕੈਦ ਸੀ ਅਤੇ ਸੈਂਕੜੇ ਲੋਕ ਉਸ ਨੂੰ ਦੇਖਣ ਲਈ ਆ ਅਤੇ ਜਾ ਰਹੇ ਸਨ। ਜਦੋਂ ਅਖੀਰ ਘੋਗੜ ਕਾਂ ਨੇ ਉਸ ਨੂੰ ਸਵਾਲ ਪੁੱਛਿਆ ਅਤੇ ਕਿਹਾ, ਮੋਰ, ਤੈਨੂੰ ਰੋਜ਼ ਹਜ਼ਾਰਾਂ ਲੋਕ ਦੇਖਣ ਆਉਂਦੇ ਹਨ ਅਤੇ ਮੇਰਾ ਹਾਲ ਵੇਖ, ਮੈਨੂੰ ਤਾਂ ਹਾਤ ਹਾਤ ਕਰਕੇ ਉਡਾ ਹੀ ਦਿੰਦੇ ਹਨ।
ਮੋਰ ਕਹਿਣ ਲੱਗਾ, ਮੇਰਾ ਵੀ ਇਹੋ ਖਿਆਲ ਸੀ ਕਿ ਮੇਰੇ ਵਰਗਾ ਸੋਹਣਾ ਅਤੇ ਖੁਸ਼ ਕੌਣ ਹੋ ਸਕਦਾ ਹੈ, ਪਰ ਮੈਂ ਇੱਥੇ ਕੈਦ ਹਾਂ ਅਤੇ ਮੇਰੇ ਖੰਭਾਂ ਨੂੰ ਲੋਕ ਪੁੱਟਦੇ ਹਨ ਤਾਂ ਬੜੀ ਤਕਲੀਫ ਵੀ ਹੁੰਦੀ ਹੈ। ਘੋਗੜ ਕਾਂ ਬਹੁਤ ਹੈਰਾਨ ਹੋਇਆ, ਕਹਿੰਦਾ, ਫਿਰ ਕੌਣ ਸਭ ਤੋਂ ਵੱਧ ਖੁਸ਼ ਹੈ? ਮੋਰ ਕਹਿਣ ਲੱਗਾ, ਮੈਂ ਕਈ ਦਿਨਾਂ ਤੋਂ ਇਹੀ ਸੋਚ ਰਿਹਾ ਸੀ ਕਿ ਕਾਸ਼ ਮੈਂ ਘੋਗੜ ਕਾਂ ਹੁੰਦਾ, ਉਸ ਨੂੰ ਤਾਂ ਕੋਈ ਕੈਦ ਨਹੀਂ ਕਰਦਾ। ਤੂੰ ਆਜ਼ਾਦ ਹੈ ਜਿੱਥੇ ਮਰਜ਼ੀ ਉੱਡਦਾ ਫਿਰਨ ਦੇ ਲਈ। ਇਹ ਸੁਣ ਕੇ ਘੋਗੜ ਕਾਂ ਉੱਥੋਂ ਆ ਗਿਆ। ਅੱਜ ਪਹਿਲੀ ਵਾਰ ਉਹ ਘੋਗੜ ਕਾਂ ਹੋਣ ਵਿੱਚ ਖੁਸ਼ ਸੀ। ਉਹ ਸਾਧੂ ਕੋਲ ਆ ਕੇ ਕਹਿਣ ਲੱਗਾ, ਹੇ ਮਹਾਤਮਾ ਜੀ, ਮੈਨੂੰ ਘੋਗੜ ਕਾਂ ਹੀ ਰਹਿਣ ਦਿਓ, ਕਿਉਂਕਿ ਮੈਂ ਹੀ ਦੁਨੀਆ ਦਾ ਸਭ ਤੋਂ ਵੱਧ ਖੁਸ਼ ਪੰਛੀ ਹਾਂ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੋ ਵੀ ਸਾਡੇ ਆਪਣੇ ਕੋਲ ਹੈ, ਸਾਨੂੰ ਉਸ ਦੇ ਵਿੱਚ ਹੀ ਖੁਸ਼ ਰਹਿਣਾ ਚਾਹੀਦਾ ਹੈ। ਹਰ ਕਿਸੇ ਦੀ ਜ਼ਿੰਦਗੀ ਵਿੱਚ ਕੁਝ ਚੰਗਾ ਤੇ ਕੁਝ ਮੁਸ਼ਕਲ ਵੀ ਹੁੰਦਾ ਹੈ। ਆਜ਼ਾਦੀ ਦੀ ਕੀਮਤ ਸੁੰਦਰਤਾ ਨਾਲੋਂ ਕਿਤੇ ਜ਼ਿਆਦਾ ਵੱਧ ਹੈ। 4 ਸਾਲਾਂ ਦੇ ਜੈਵੀਰ ਸਿੰਘ, 4 ਸਾਲ ਦੀ ਤੇਜਸ ਕੌਰ, ਜਤਿੰਦਰ ਸਿੰਘ, 4 ਸਾਲਾਂ ਦੇ ਬਿਕਰਮ ਸਿੰਘ ਗਿੱਲ, 7 ਸਾਲਾਂ ਦੇ ਅਰਮਾਨ ਸਿੰਘ ਗੈਵੀ, 3 ਸਾਲਾਂ ਦੇ ਮਹਿਤਾਬ ਸਿੰਘ ਘੁਮਾਣ ਤੇ 7 ਸਾਲਾਂ ਦੇ ਏਕਮਜੋਤ ਸਿੰਘ ਨੂੰ ਸਾਡੀਆਂ ਪੰਜਾਬੀ ਕਹਾਣੀਆਂ ਪਿਆਰ ਨਾਲ ਦੇਖਣ ਲਈ ਦਿਲੋਂ ਧੰਨਵਾਦ। ਤੁਹਾਡੇ ਕਮੈਂਟ ਪੜ੍ਹ ਕੇ ਸਾਨੂੰ ਹੋਰ ਵੀ ਕਹਾਣੀਆਂ ਬਣਾਉਣ ਦੇ ਲਈ ਹੱਲਾਸ਼ੇਰੀ ਮਿਲਦੀ ਹੈ। ਸਾਡਾ ਸੁਪਨਾ ਹੈ ਕਿ ਨਵੀਂ ਪੀੜ੍ਹੀ ਨੂੰ ਦਾਦੇ ਦਾਦੀਆਂ ਤੇ ਨਾਨੇ ਨਾਨੀਆਂ ਦੀਆਂ ਪੁਰਾਣੀਆਂ ਕਹਾਣੀਆਂ ਦੇ ਨਾਲ ਦੁਬਾਰਾ ਜੋੜ ਸਕੀਏ ਤੇ ਹੋਰ ਕਹਾਣੀਆਂ ਨੂੰ ਵੇਖਣ ਦੇ ਲਈ ਤੁਸੀਂ ਸਾਡਾ YouTube channel like, share ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਿਉਂਦੇ ਵਸਦੇ ਰਹੋ, ਜ਼ਿੰਦਗੀ ਜਿੰਦਾਬਾਦ।